ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਠੀਕ ਠਾਕ ਆ ਤੇ ਕਾਫੀ ਦਿਨਾਂ ਬਾਅਦ ਅੱਜ ਮੈਂ ਵਲੌਗ ਸ਼ੂਟ ਕਰਨ ਲੱਗੀ ਆ। ਤੇ ਹੁਣ ਚੱਲੀ ਆ ਮੈਂ ਬਟਾਲੇ ਨੂੰ। ਟਾਈਮ ਹੋ ਗਿਆ ਵਾ 7:30 ਦਾ, ਹੋਣ ਵਾਲਾ 8 ਵਜੇ ਮੈਂ ਘਰੋਂ ਨਿਕਲ ਜਾਣਾ ਵਾ। ਹੁਣ ਮੈਂ ਜਾਨੀ ਆ ਬਟਾਲੇ ਕਢਾਈ ਸਿੱਖਣ ਵਾਸਤੇ ਜਾਨੀ ਆ। ਰੈਡੀ ਮੈਂ ਹੋ ਗਈ ਆ, ਸਾਫ ਸਫਾਈਆਂ ਦਾ ਕੰਮ ਮੈਂ ਸਵਖਤੇ ਉੱਠ ਕੇ ਕਰ ਲਿਆ ਸੀ ਤੇ ਰੈਡੀ ਵੀ ਮੈਂ ਹੋ ਗਈ ਆ। ਅੱਜ ਨਾ ਬਾਰਿਸ਼ ਹੋਣ ਡਈ ਆ ਤੇ ਬਾਰਿਸ਼ ਦੇ ਕਰਕੇ ਨਾ ਅੱਜ ਕੱਪੜੇ ਜਿਹੜੇ ਆ ਵੇਖੋ ਇੱਥੇ ਮੈਂ ਪਾ ਤੇ ਮੰਜੇ ਤੇ। ਬਾਲਟੀ ਚੁੱਕ ਕੇ ਬਾਹਰ ਲੈ ਜਾਂਦੇ ਆ। ਇੱਥੇ ਪਾ ਤੇ ਨੇ ਮੈਂ ਮੰਜੇ ਤੇ, ਇੱਥੇ ਸੁੱਕ ਜਾਣਗੇ। ਆ ਮੈਂ ਚਟਾਈ ਵਿਛਾ ਦਿੰਦੀ ਹੁੰਦੀ ਇੱਦਾਂ ਨਾ ਪੋਚੇ ਪੂਚੇ ਲਾ ਕੇ ਉਸ ਤੋਂ ਬਾਅਦ। ਤੇ ਮੱਖਣੀ ਰਹਿ ਗਈ ਕੱਢਣ ਵਾਲੀ, ਹੁਣ ਮੇਰਾ ਟਾਈਮ ਹੈ ਨਹੀਂ ਆ, ਮੈਂ ਜਾਣਾ ਵਾ ਤੇ ਹੋਰ ਹੋਰ ਕੰਮ ਕਰਦੇ ਟਾਈਮ ਲੱਗ ਗਿਆ ਵਾ। ਤੇ ਬਾਰਿਸ਼ ਜਿਹੀ ਆਉਣ ਲੱਗ ਗਈ ਤਾਂ ਕਰਕੇ ਆ ਮੈਂ ਜੈਕਟ ਪਾ ਲਈ। ਉੱਦਾਂ ਮੌਸਮ ਹੁਣ ਉੱਦਾਂ ਸਹੀ ਹੋ ਗਿਆ ਵਾ, ਕੋਟੀਆਂ ਕੂਟੀਆਂ ਵਾਲਾ ਹੈ ਨੀਗਾ। ਤੇ ਅੱਜ ਮੇਰਾ ਦੂਜਾ ਦਿਨ ਵਾ ਜਾਣ ਦੀ ਆ। ਮੈਂ ਸਮਾਨ ਸਮੂਨ ਆਪਣਾ ਸਾਰਾ ਰੈਡੀ ਕਰ ਲਿਆ, ਵਿਖਾਉਂਦੀ ਤੁਹਾਨੂੰ ਮੈਂ ਕੀ ਕੀ ਖੜਦੀ ਆ ਨਾਲ। ਮੈਂ ਨਾ ਅੱਗੇ ਪਹਿਲੋਂ ਵੀ ਵੈਸੇ ਸਿੱਖੀ ਆ ਕਢਾਈ ਤੇ ਉਦੋਂ ਨਾ ਮਤਲਬ 9-10 ਸਾਲ ਹੋ ਗਏ ਹੋਣੇ ਸਿੱਖੀ ਨੂੰ। ਇੰਨੇ ਚਿਰ ਦਾ ਤੁਹਾਨੂੰ ਪਤਾ ਕਿੱਥੇ ਫਿਰ ਦਿਮਾਗ 'ਚ ਰਹਿੰਦਾ ਜਦੋਂ ਆਪਾਂ ਕਰੀਏ ਨਾ, ਕੰਮ ਛੱਡ ਦਈਏ। ਤੇ ਆਹ ਸਮਾਨ ਹੈ ਮੇਰਾ ਜਿਹੜਾ ਮੈਂ ਲੈ ਕੇ ਜਾਣਾ ਵਾ, ਸਾਰਾ ਮੈਂ ਰੈਡੀ ਕਰਕੇ ਨਾ ਰਾਤ ਹੀ ਰੱਖ ਲਿਆ ਸੀ। ਆਹ ਕੱਪੜਾ ਮੰਮੀ ਨੇ ਦਿੱਤਾ ਮੈਨੂੰ ਕਢਾਈ ਕਰਨ ਵਾਸਤੇ, ਕਿਉਂਕਿ ਉਹ ਥੋੜ੍ਹਾ ਨਾ ਕੱਪੜਾ ਥਿੱਕ ਮੰਗਦੇ ਆ। ਉਹ ਕਹਿੰਦੇ ਕਿ ਪੈਂਟ ਵਾਂਗੂ ਹੋਵੇ ਕੱਪੜਾ ਜਾਚ ਸਿੱਖਣ ਵਾਸਤੇ ਨਾ। ਤੇ ਇੱਕ ਨੋਰਮਲ ਲਿਆ, ਫਰੇਮ ਲੈ ਲਏ, ਕੈਂਚੀ, ਇੱਕ ਦੂਜੀ ਵਾਈਟ ਰੀਲ ਜਿਹੜੀ ਥੱਲੇ ਲੱਗਦੀ ਆ ਉਹ, ਸਾਰਾ ਮਤਲਬ ਸਮਾਨ ਜਿਹੜਾ ਵਾ ਆਪਣਾ ਪਾ ਲਿਆ ਵਾ। ਤੇ ਪਾਣੀ ਦੀ ਬੋਤਲ ਨਾਲ ਲੈ ਜਾਵਾਂਗੇ, ਕੋਟਨ ਦੀ ਚੁੰਨੀ ਲੈ ਕੇ ਗਈ ਸੀ ਕੱਲ੍ਹ, ਕੱਲ੍ਹ ਥੋੜ੍ਹੀ ਧੁੱਪ ਸੀ, ਅੱਜ ਵੀ ਲੈ ਜਾਵਾਂਗੇ, ਮੂੰਹ ਮਾਂਹ ਢੱਕਣ ਦੇ ਕੰਮ ਆਉਂਦੀ। ਅੱਜ ਦਿਲਸ਼ੇਰ ਚੱਲਿਆ ਮੇਰੇ ਨਾਲ। ਹੈਲੋ ਕਰ ਦੋ ਦਿਲਸ਼ੇਰ।
ਹੈਲੋ।
ਤੇ ਦਿਲਸ਼ੇਰ ਵੀ ਚੱਲਿਆ ਅੱਜ ਮੇਰੇ ਨਾਲ, ਇਹਨੂੰ ਮੈਂ ਲੈ ਚੱਲੀ ਆ ਕਿਉਂਕਿ ਇਹਦੇ ਪੇਪਰ ਖਤਮ ਹੋ ਗਏ ਆ, ਵੈਸੇ ਵਿਹਲਾ ਹੀ ਘਰ। ਤੇ ਨਾਲ ਮੈਂ ਨਾ ਖੜਨੀ ਮਸ਼ੀਨ, ਜਿਹੜੀ ਮੇਨ ਗੱਲ ਆ। ਆਹ ਮਸ਼ੀਨ ਆ ਕਢਾਈ ਵਾਲੀ, ਇਹਨੂੰ ਲੈ ਕੇ ਜਾਣਾ ਵਾ। ਤੇ ਵੈਸੇ ਵਧੀਆ ਚੱਲਣ ਡਈ, ਚਲੋ ਮੈਂ ਕਿਹਾ ਇੱਕ ਵਾਰ ਵਿਖਾ ਲੈਂਦੇ ਹਾਂ ਨਾ। ਇਹਨੂੰ ਚੁੱਕ ਕੇ ਲੈ ਜਾਣਾ ਵਾ ਤੇ ਮੈਂ ਦਿਲਸ਼ੇਰ ਮੇਰੀ ਹੈਲਪ ਕਰਾਊਗਾ ਇਸ ਕੰਮ 'ਚ। ਤੇ ਚਲੋ ਬੰਨ੍ਹ ਲੈਂਦੀ ਪਹਿਲੋਂ ਮਸ਼ੀਨ ਚਾਦਰ ਤੇ ਫਿਰ ਵਿਖਾਉਂਦੀ। ਇਹ ਮਸ਼ੀਨ ਵੀ ਆਪਾਂ ਬੰਨ੍ਹ ਕੇ ਕਰ ਲਈ ਆ ਰੈਡੀ। ਹਾਂਜੀ, ਬੋਲੋ।
ਉਹ ਕਿੱਥੇ ਕਿਰਨ ਉੱਪਰ ਗ੍ਰੀਨ ਜਿਹਾ ਵਾਲਾ? ਤੇ ਹਾਂ, ਮੈਂ ਕਿਰਨ ਦੀ ਕਰਨ ਡਈ ਆ ਸ਼ਰਟ ਪ੍ਰੈਸ। ਕਿਰਨ ਨੇ ਜਦੋਂ ਪਹਿਲਾਂ ਪ੍ਰੈਸ ਕਰਨ ਡਈ ਸੀ ਮੈਂ ਕੱਪੜੇ, ਤਾਂ ਉਦੋਂ ਲਾਈਟ ਬੰਦ ਹੋ ਗਈ ਤੇ ਇਹਦੀ ਰਹਿ ਗਈ ਯੂਨੀਫਾਰਮ। ਹੁਣ ਤਿਆਰ ਹੋ ਗਈ ਆ ਤੇ ਲਾਈਟ ਫੇਰ ਆ ਗਈ। ਮੈਂ ਕਿਹਾ ਚੱਲ ਲਾਹ ਲਾ, ਕਿੰਨਾ ਕੁ ਚਿਰ ਲੱਗਣਾ, ਝੱਟ ਪ੍ਰੈਸ ਹੋ। ਅੱਜ ਦਿਲਸ਼ੇਰ ਮੇਰੇ ਨਾਲ ਆਇਆ ਵਾ। ਮੈਂ ਕਿਹਾ ਖਵਾ ਕੇ ਲੈ ਜਾਂਦੇ ਕੁਛ। ਕਿੱਦਾਂ ਦਾ ਲੱਗਣ ਡਿਆ ਫਿਰ ਨਾਲ ਮੇਰੇ ਆ ਕੇ?
ਵਧੀਆ।
ਮੈਂ ਕਿਹਾ ਨਾਲ ਆਇਆ ਮੁੰਡਾ ਮੇਰੇ। ਪਨੀਰ ਪਕੌੜੇ ਕਰਾਏ, ਬ੍ਰੈਡ, ਚੀਜ਼ ਬ੍ਰੈਡ ਵੀ ਕਰਵਾਇਆ ਵਾ, ਹਜੇ ਆਇਆ ਨਹੀਂ ਆ। ਲਓ ਜੀ, ਪਕੌੜੇ ਅਸੀਂ ਖਾ ਲਏ ਪਨੀਰ ਵਾਲੇ, ਹੁਣ ਆ ਗਿਆ ਬਰਗਰ। ਡਾਈਟ ਗਈ ਭਾੜ ਮੇਂ। ਓਦਾਂ ਮੈਂ ਡਾਈਟ ਤੇ ਆ। ਚਲੋ ਖਾ ਲਓ, ਤੁਸੀਂ ਵੀ ਆ ਜਾਓ।
ਨਹੀਂ, ਆ ਇੱਧਰ।
ਕਿਹੜਾ ਹੈ?
ਇੱਥੇ ਫੈਨ ਮੇਰੇ ਆ ਛੋਟਾ ਜਿਹਾ।